ਨਾਨਕੀ ਗੁਰਾਂ ਨੇ ਕਰੀ ਸਾਧੂਆਂ ਦੀ ਸੇਵਾ, ਨਾਨਕੀ ਗੁਰਾਂ ਨੇ ਕਰੀ ਸਾਧੂਆਂ ਦੀ ਸੇਵਾ, ਦਿੱਤਾ ਪਰਮਾਤਮਾ ਨੇ ਉਸ ਨੂੰ ਮੇਵਾ। ਹੁਕਮ ਅਟਲ ਨੀ ਰੁਕਣਾ ਤੇ ਦੁਨੀਆ ਤੇ ਚੱਲਦਾ ਰਹੂ। ਆ ਲੰਗਰ ਚਲਾਇਆ ਗੁਰੂ ਨਾਨਕ ਨੇ ਦੁਨੀਆ ਤੇ ਬੰਦ ਨਾ ਹੋਊ। ਆ ਲੰਗਰ ਚਲਾਇਆ ਗੁਰੂ ਨਾਨਕ ਨੇ ਦੁਨੀਆ ਤੇ ਬੰਦ ਨਾ ਹੋਊ। ਵੀਹ ਰੁਪਈਏ ਦਿੱਤੇ ਰਹਿਮਤਾਂ ਨੇ ਸਾਰੀਆਂ, ਰੱਬ ਨੇ ਚਪੇੜਾਂ ਜਦੋਂ ਗੱਲ੍ਹ ਤੇ ਸਹਾਰੀਆਂ। ਵੀਹ ਰੁਪਈਏ ਦਿੱਤੇ ਰਹਿਮਤਾਂ ਨੇ ਸਾਰੀਆਂ, ਰੱਬ ਨੇ ਚਪੇੜਾਂ ਜਦੋਂ ਗੱਲ੍ਹ ਤੇ ਸਹਾਰੀਆਂ। ਬੰਦਗੀ ਦਾ ਬੂਟਾ ਇਹ ਫਲਦਾ ਰਹੂ, ਇਸ ਨੇ ਕਦੇ ਵੀ ਨੀਗਾ ਸੁੱਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨੀਗਾ ਮੁੱਕਣਾ, ਦੁਨੀਆ ਤੇ ਚੱਲਦਾ ਰਹੂ।
ਇੱਕ ਮਿੰਟ।
ਚੱਲ ਕੇ ਦੁਬਾਰਾ ਜਿਹੜੇ ਗੁਰੂ ਜੀ ਦੇ ਆਉਣਗੇ ਤੇ ਫੁੱਲ ਸ਼ਰਧਾ ਨਾਲ ਲੰਗਰ ਚ ਪਾਉਣਗੇ।
ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਨੂੰ
ਚੱਲ ਕੇ ਦੁਬਾਰਾ ਜਿਹੜੇ ਗੁਰੂ ਜੀ ਦੇ ਆਉਣਗੇ ਤੇ ਫੁੱਲ ਸ਼ਰਧਾ ਦਾ ਲੰਗਰ ਚ ਪਾਉਣਗੇ। ਰਿਜ਼ਕ ਦੇ ਮਾਲਕ ਇਹ ਭਰ ਦੂ ਭੰਡਾਰੇ ਤੇ ਦਿੰਦਿਆਂ ਕਦੇ ਵੀ ਨੀਗਾ ਰੁਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨੀਗਾ ਮੁੱਕਣਾ, ਦੁਨੀਆ ਤੇ ਚੱਲਦਾ ਰਹੂ।
ਵਿੱਚ ਵਿੱਚ ਨਾ ਚੱਲਦਾ ਚੱਲ ਰਿਹਾ ਫਿਰ, ਚੱਲੀ ਜਾ ਚੱਲੀ ਜਾਣ ਦੇ।
ਸਤਨਾਮ ਵਾਹਿਗੁਰੂ ਬੋਲਿਆ ਵੀ ਕਰ, ਰੱਖ ਕੇ ਭਰੋਸਾ ਕਦੇ ਡੋਲਿਆ ਨਾ ਕਰ। ਸਤਨਾਮ ਵਾਹਿਗੁਰੂ ਬੋਲਿਆ ਵੀ ਕਰ, ਰੱਖ ਕੇ ਭਰੋਸਾ ਕਦੇ ਡੋਲਿਆ ਨਾ ਕਰ। ਮੈਲੀਆਂ ਤੇ ਮਾੜੀਆਂ ਦੇ ਛੱਡ ਦੇ ਖਿਆਲ, ਸਿੱਖ ਲੈ ਤੂੰ ਦੁਨੀਆ ਤੇ ਝੁਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨੀਗਾ ਮੁੱਕਣਾ, ਦੁਨੀਆ ਤੇ ਚੱਲਦਾ ਰਹੂ। ਨਾਨਕ ਗੁਰਾਂ ਨੇ ਜਿਹੜੇ ਪਾਏ ਹੋਏ ਪੂਰਨੇ, ਧਰਤੀ ਦੀ ਹਿੱਕੀ ਉੱਤੇ ਚੱਲਣੇ ਜ਼ਰੂਰ ਨੇ। ਨਾਨਕ ਗੁਰਾਂ ਨੇ ਜਿਹੜੇ ਪਾਏ ਹੋਏ ਪੂਰਨੇ, ਧਰਤੀ ਦੀ ਹਿੱਕੀ ਉੱਤੇ ਚੱਲਣੇ ਜ਼ਰੂਰ ਨੇ। ਗੀਤਾ ਦਾ ਲਿਖਾਰੀ ਕਹਿੰਦਾ ਝੰਡੇ ਵਾਲਾ ਸੁੱਖਾ, ਤੇਰੇ ਕਦਮਾਂ ਚੋਂ ਸਿਰ ਨੀ ਮੈਂ ਚੁੱਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨੀ ਗਾ ਮੁੱਕਣਾ, ਦੁਨੀਆ ਤੇ ਚੱਲਦਾ ਰਹੂ। ਇਹ ਲੰਗਰ ਗੁਰੂ ਦਾ ਨੀ ਗਾ ਮੁੱਕਣਾ, ਦੁਨੀਆ ਤੇ ਚੱਲਦਾ ਰਹੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਰਾ ਸਰਬੰਸ ਲਟਾਇਆ, ਉਹਨਾਂ ਦੇ ਚਰਨਾਂ ਦੀ ਹਾਜ਼ਰੀ, ਸੰਗਤ ਦੇ ਚਰਨਾਂ ਦੀ ਹਾਜ਼ਰੀ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੇ ਉਹ ਨਾ ਹੁੰਦੇ ਅਸੀਂ ਇਸ ਹਿੰਦੁਸਤਾਨ ਦੇ ਸ਼ਾਇਦ ਵਸਨੀਕ ਹੀ ਨਾ ਹੁੰਦੇ। ਪ੍ਰਮਾਤਮਾ ਦੇ ਘਰ ਦੀ ਹਾਜ਼ਰੀ, ਸੰਗਤ ਦੇ ਚਰਨਾਂ ਦੀ ਹਾਜ਼ਰੀ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਦਾ ਜਿੰਦੜੀ ਵਾਰ ਗਏ, ਹਿੰਦੂਆਂ ਦੇ ਦੁੱਖ ਦੂਰ ਕਰਨ ਲਈ ਸਿਰ ਤੇ ਕਸ਼ਟ ਸਹਾਰ ਗਏ। ਹਿੰਦੂਆਂ ਦੇ ਦੁੱਖ ਦੂਰ ਕਰਨ ਲਈ ਸਿਰ ਤੇ ਕਸ਼ਟ ਸਹਾਰ ਗਏ। ਕਰ ਗੁਰੂ ਤੇਗ ਬਹਾਦਰ ਜੀ ਦੇ ਪਟਨੇ ਵਿੱਚ ਅਵਤਾਰ ਲਿਆ, ਅੰਬਰੋਂ ਕਲੀਆਂ ਨੇ ਫੁੱਲ ਬਰਸਾਏ, ਧਰਤੀ ਨੇ ਰੂਪ ਸ਼ਿੰਗਾਰ ਲਿਆ। ਘੁੰਡ ਚੱਕ ਲੈ ਸੁਰਮਾ ਕਲੀਆਂ ਨੇ, ਘੁੰਡ ਚੱਕ ਲੈ ਸੁਰਮਾ ਕਲੀਆਂ ਨੇ, ਭੌਰੇ ਕਰ ਦੀਦਾਰ ਗਏ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਦਾ ਜਿੰਦੜੀ ਵਾਰ ਗਏ। ਉਹ ਪੰਡਤਾਂ ਨੇ ਫਰਿਆਦਾਂ ਕਰੀਆਂ ਅੱਜ ਡੁੱਬਦਾ ਧਰਮ ਬਚਾਵਣ ਲਈ, ਛੋਟੀ ਉਮਰੇ ਪਿਤਾ ਤੋਰਿਆ ਦਿੱਲੀ 'ਚ ਸੀਸ ਲਗਾਵਣ ਲਈ। ਪਿਤਾ ਦਾ ਸੀਸ ਬਿਆਨਾ ਧਰ ਕੇ, ਪਿਤਾ ਦਾ ਸੀਸ ਬਿਆਨਾ ਧਰ ਕੇ ਧਰਮ ਦਾ ਕਰ ਵਪਾਰ ਗਏ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਤੋਂ ਜਿੰਦੜੀ ਵਾਰ ਗਏ। ਹਿੰਦੂਆਂ ਦੇ ਦੁੱਖ ਦੂਰ ਕਰਨ ਲਈ ਸਿਰ ਤੇ ਕਸ਼ਟ ਸਹਾਰ ਗਏ। ਅਨੰਦਪੁਰ ਦੇ ਸੀ ਕਿਲੇ ਨੂੰ ਛੱਡ ਕੇ ਜਦ ਚੋਜੀ ਅਵਤਾਰ ਗਿਆ, ਸਰਸੇ ਕੰਢੇ ਖੇਰੂ ਖੇਰੂ ਉਹ ਸਾਰਾ ਪਰਿਵਾਰ ਗਿਆ। ਉਹ ਪੁੱਤਾਂ ਤੋਂ ਵੱਧ ਕੇ ਸਿੰਘ ਪਿਆਰੇ, ਪੁੱਤਾਂ ਤੋਂ ਵੱਧ ਕੇ ਸਿੰਘ ਪਿਆਰੇ ਕੋ ਡੁੱਬ ਗਏ ਕੁਝ ਪਾਰ ਗਏ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਤੋਂ ਜਿੰਦੜੀ ਵਾਰੀ ਗਏ। ਦੋ ਚਮਕੌਰ ਤੇ ਦੋ ਸਰਹੰਦ ਵਿੱਚ ਚਾਰੇ ਲਾਲ ਲਟਾ ਚੱਲਿਆ। ਝੁੱਗੀਆਂ ਦੇ ਵਿੱਚ ਚਾਨਣ ਕਰਕੇ ਆਪਣੀ ਜੋਤ ਜਗਾ ਚੱਲਿਆ। ਠੰਡੇ ਬੁਰਜ ਵਿੱਚ ਮਾਂ ਗੁਜਰੀ ਜੀ, ਠੰਡੇ ਬੁਰਜ ਵਿੱਚ ਮਾਂ ਗੁਜਰੀ ਜੀ, ਉਹ ਪਰਲੋਕ ਸਿਧਾਰ ਗਏ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਤੋਂ ਜਿੰਦੜੀ ਵਾਰੀ ਗਏ। ਛੇ ਸਿਰ ਦੇ ਕੇ ਸਤਿਗੁਰ ਆਪਣਾ ਆਖਰ ਫਰਜ਼ ਨਿਭਾ ਚੱਲਿਆ। ਝੰਡੇ ਵਾਲੇ ਸੁੱਖੇ ਨੂੰ ਗੁਰੂ ਗ੍ਰੰਥ ਦੇ ਚਰਨੀ ਲਾ ਚੱਲਿਆ। ਗੁਰੂ ਮਾਨਿਓ ਗ੍ਰੰਥ ਆਪਣਾ, ਗੁਰੂ ਮਾਨਿਓ ਗ੍ਰੰਥ ਆਪਣਾ, ਅੱਜ ਮੁਖੋਂ ਉਪਕਾਰ ਗਏ। ਗੁਰੂ ਗੋਬਿੰਦ ਜੀ ਦੀ ਅਮਰ ਕਹਾਣੀ, ਧਰਮ ਤੋਂ ਜਿੰਦੜੀ ਵਾਰ ਗਏ। ਧਰਮ ਤੋਂ ਜਿੰਦੜੀ ਵਾਰ ਗਏ, ਧਰਮ ਤੋਂ ਜਿੰਦੜੀ ਵਾਰ ਗਏ। ਜਿੰਨੀ ਵੀ ਸੰਗਤ ਗੁਰੂ ਘਰ ਦੇ ਵਿੱਚ ਬਿਰਾਜਮਾਨ, ਸਾਰੀ ਸੰਗਤ ਨੂੰ ਜੀ ਆਖਦੇ ਆ। ਸਾਡੀਆਂ ਵੱਡੀਆਂ ਤੇ ਛੋਟੀਆਂ ਭੈਣਾਂ, ਸਾਡੀਆਂ ਧੀਆਂ, ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਸਮਰੱਥ ਬਖਸ਼ੇ। ਗੁਰੂ ਘਰ ਦੇ ਨਾਲ ਸਾਰੇ ਅਸੀਂ ਜੁੜ ਕੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਮਿਹਰ ਭਰਿਆ ਹੱਥ ਰੱਖੇ। ਮੇਰੇ ਵੱਡੀ ਭੈਣ ਮਾਣ ਕਰਕੇ ਗਏ ਨੇ, ਸਤਿਕਾਰ।
ਭਾਈ ਸਾਹਿਬ ਨੂੰ ਬੇਨਤੀ ਹੈ ਚਰਨਜੀਤ ਸਿੰਘ ਜੀ, ਤੁਸੀਂ ਸਟੇਜ ਤੇ ਬਿਰਾਜਮਾਨ ਹੋ। ਇੱਕ ਕਵਿਤਾ ਆਜ਼ਾਦ ਸਿੰਘ ਭਾਈ ਬਲਵੀਰ ਸਿੰਘ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਦੇ ਜੀਵਨ ਸੰਬੰਧੀ ਪੜ੍ਹਨਗੇ।
ਵਾਹਿਗੁਰੂ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮਾ ਦੇ, ਮੇਰਾ ਮਨ ਤਨਾ ਸ਼ੀਤਲ ਹੋਏ, ਮੇਰਾ ਮਨ ਤਨਾ ਸ਼ੀਤਲ ਹੋਏ। ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਸੰਗਤਾਂ ਆਪਣੀ ਆਰਾਧਨਾ ਨੂੰ ਪਵਿੱਤਰ ਕਰੋ, ਕੋਈ ਵੀ ਜੀਵਾ ਆਰਾਧਨਾ ਤੋਂ ਵਾਂਝਾ ਨਾ ਜਾਵੇ। ਸਾਰੇ ਇੱਕ ਵਾਰ ਗੱਜ ਵੱਜ ਕੇ ਫਤਿਹ ਬੁਲਾ ਦਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਸਨਮਾਨਯੋਗ ਇੰਟਰਨੈਸ਼ਨਲ ਜੱਸਾ ਸਿੰਘ ਜੀ ਰਾਮਗੜ੍ਹੀਆ, ਦੇਸ਼ ਕੌਮ ਦੇ ਹੀਰੇ ਯੋਧੇ ਪਰਉਪਕਾਰੀ ਸੂਰਮੇ, ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ। ਸਾਰੀ ਸੰਗਤ ਨੂੰ ਜਥੇਦਾਰ ਸੋਹਣ ਸਿੰਘ ਜੀ ਗੋਗਾ ਕੌਂਸਲ ਸਾਹਿਬਾਨ, ਸਮੁੱਚੀ ਟੀਮ, ਗੁਰੂ ਗ੍ਰੰਥ ਸਾਹਿਬ ਜੀ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਬਾਬਾ ਜੀ ਨੂੰ ਵੀ ਲੱਖ ਲੱਖ ਵਧਾਈ ਹੋਵੇ। ਸੋ ਕਵਿਤਾ ਪੱਗ ਤੇ ਬੋਲਣੀ ਹੈ। ਗੁਰੂਆਂ ਨੇ, ਸੂਰਬੀਰ ਯੋਧਿਆਂ ਨੇ ਇਸ ਕੇਸਾਂ ਦੀ ਖਾਤਰ, ਪੱਗ ਦੀ ਖਾਤਰ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ ਹੈ, ਦੇਸ਼ ਦੇ ਕੌਮ ਦੇ ਲੇਖੇ ਵਿੱਚ ਲਾਇਆ ਹੈ। ਇੱਕ ਇੱਕ ਖੂਨ ਦਾ ਕਤਰਾ ਦੇਸ਼ ਕੌਮ ਦੇ ਲੇਖੇ ਵਿੱਚ ਲਾਇਆ ਹੈ। ਜਥੇਦਾਰ ਸੋਹਣ ਸਿੰਘ ਜੀ ਗੋਗਾ ਸੌ ਲੱਖ ਦੁਗਣਾ ਮਾਣ ਕਰਕੇ ਗਏ, ਤਦ ਸ਼ੁਕਰਗੁਜ਼ਾਰ। ਸਾਧ ਸੰਗਤ ਜੀ, ਆਪਣੇ ਬੱਚੇ ਆਸ਼ੀਰਵਾਦ ਦੇਣਾ। ਮੇਰੇ ਸਿਰ ਤੇ ਮੇਰੇ ਮਾਤਾ ਪਿਤਾ ਨਹੀਂ ਹਨ, ਸੱਤ ਕੁ ਮਹੀਨੇ ਹੋਏ ਡੈਥ ਮੇਰੇ ਹੋਏ ਨਹੀਂ, ਡੈਥ ਹੋਈ ਨੂੰ। ਆਓ ਇੱਕ ਕਵਿਤਾ ਲਾਉਣੀ ਖਿਮਰ ਜਾਚਕ ਹੈ, ਫਿਰ ਉਹਦੇ ਬਾਅਦ ਖਿਮਰ ਜਾਚਕ ਬਾਬਾ ਜੀ ਨੇ ਕੀਰਤਨ ਕਰਨਾ ਹੈ। ਆਓ ਬੜੇ ਪ੍ਰੇਮ ਦੇ ਨਾਲ। ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਅੱਜ ਸਵਰਨ ਸਿੰਘ ਮੋਹਾਲੀ ਸਾਹਿਬ ਮਾਇਆ ਭੇਜ, ਧੰਨਵਾਦ। ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਇਹ ਪ੍ਰਤੀਕ ਖਾਲਸਾਈ ਸ਼ਾਨ ਦਾ, ਇਹ ਪ੍ਰਤੀਕ ਖਾਲਸਾਈ ਸ਼ਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ। ਦੇਖ ਤੇਰੀ ਇਸ ਨੇ ਸ਼ਿੰਗਾਰੀ ਖਾਲਸਾ, ਦੇਖ ਤੇਰੀ ਇਸ ਨੇ ਸ਼ਿੰਗਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ।
ਪੱਗ ਦੀ ਬਹਾਲੀ ਲਈ ਚਲਾਏ ਮੋਰਚੇ, ਪੱਗ ਦੀ ਬਹਾਲੀ ਲਈ ਚਲਾਏ ਮੋਰਚੇ, ਸਿੰਘਾਂ ਨੇ ਵਿਰੋਧੀਆਂ ਦੇ ਢਾਏ ਮੋਰਚੇ, ਸਿੰਘਾਂ ਨੇ ਵਿਰੋਧੀਆਂ ਦੇ ਢਾਏ ਮੋਰਚੇ। ਜਿੱਤੀ ਸਦਾ ਕੌਮ ਨਹੀਂ ਹਾਰੀ ਖਾਲਸਾ, ਜਿੱਤੀ ਸਦਾ ਕੌਮ ਨਹੀਂ ਹਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਜਦੋਂ ਤੂੰ ਸਜਾਵੇ ਦਸਤਾਰ ਸਿਰ ਤੇ, ਵਾਜਾ ਵਾਲਾ ਦਿੰਦਾ ਏ ਪਿਆਰ ਸਿਰ ਤੇ, ਵਾਜਾ ਵਾਲਾ ਦਿੰਦਾ ਏ ਪਿਆਰ ਸਿਰ ਤੇ। ਜਦ ਤੂੰ ਸਜਾਵੇ ਦਸਤਾਰ ਸਿਰ ਤੇ, ਵਾਜਾ ਵਾਲਾ ਦਿੰਦਾ ਏ ਪਿਆਰ ਸਿਰ ਤੇ, ਵਾਜਾ ਵਾਲਾ ਦਿੰਦਾ ਏ ਪਿਆਰ ਸਿਰ ਤੇ। ਚੜ ਜਾਂਦੀ ਨਾਮ ਦੀ ਖੁਮਾਰੀ ਖਾਲਸਾ, ਚੜ ਜਾਂਦੀ ਨਾਮ ਦੀ ਖੁਮਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਤੇਰੇ ਸਿਰ ਸੋਧਾ ਰਹੇ ਤਾਜ ਗੁਰੂ ਦਾ, ਤੇਰੇ ਸਿਰ ਸੋਧਾ ਰਹੇ ਤਾਜ ਗੁਰੂ ਦਾ, ਵਧੇ ਫੁੱਲੇ ਖਾਲਸਾ ਸਮਾਜ ਗੁਰੂ ਦਾ, ਵਧੇ ਫੁੱਲੇ ਖਾਲਸਾ ਸਮਾਜ ਗੁਰੂ ਦਾ। ਖਿੜੀ ਰਹੇ ਫੁੱਲਾਂ ਦੀ ਕਿਆਰੀ ਖਾਲਸਾ, ਖਿੜੀ ਰਹੇ ਫੁੱਲਾਂ ਦੀ ਕਿਆਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਇਹ ਪ੍ਰਤੀਕ ਖਾਲਸਾਈ ਸ਼ਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ, ਜੱਗ ਵਿੱਚ ਤੇਰੀ ਵੱਖਰੀ ਪਹਿਚਾਨ ਦਾ। ਦੇਖ ਤੇਰੀ ਇਸ ਨੇ ਸ਼ਿੰਗਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਪੱਗ ਨਾਲ ਤੇਰੀ ਸਰਦਾਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ, ਉਹ ਰੱਖ ਇਹਨੂੰ ਜਾਨ ਤੋਂ ਪਿਆਰੀ ਖਾਲਸਾ। ਸਤਿ ਸ੍ਰੀ ਅਕਾਲ। ਸਾਡੇ ਸੂਰਬੀਰ ਯੋਧਿਆਂ ਨੇ ਇਸ ਕੇਸਾਂ ਦੀ ਤੇ ਪੱਗ ਦੀ ਖਾਤਰ ਆਪਣੀ ਸੀਨ ਤਲੀ ਤੇ ਧਰ ਕੇ ਲੜੇ ਹਨ। ਸੋ ਸੰਗਤ, ਅਹਿਮਦ ਸ਼ਾਹ ਅਬਦਾਲੀ ਨਾਲ, ਜਹਾਂਗੀਰ ਨਾਲ, ਚੰਦੂ ਨਾਲ, ਸਾਰੇ ਸਿੱਖਾਂ ਨੇ, ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਆਓ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦੀ, ਜਿਉ ਆਇਆਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਸਮੁੱਚੀ ਸੰਗਤ, ਬੀਬੀਆਂ ਭੈਣਾਂ ਨੇ ਮਾਣ ਕੀਤਾ, ਧੰਨਵਾਦ। ਜਥੇਦਾਰ ਸੋਹਣ ਸਿੰਘ ਜੀ ਗੋਗਾ ਕੌਂਸਲ ਸਾਹਿਬ ਦਾ ਧੰਨਵਾਦ ਕਰਦਾ ਕਿ ਮੱਝਾ ਜੀ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਰਘਵੀਰ ਸਿੰਘ ਜੀ। ਹੁਣ ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰੇ ਨਾਲ ਆਪਾਂ ਸ਼ੁਰੂਆਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਹਿਬ ਜੀਓ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਕੇ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਜੁਗ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਪ੍ਰਗਟ ਗੁਣਾ ਕੀ ਦੇਹ ਬਾਣੀ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਬਖਸ਼ੋ ਅਸੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਭਾਗੀ ਹਾਂ ਜੋ ਪਾਤਸ਼ਾਹ ਜੀ ਦੀ ਉਹ ਅਗੰਮੀ ਬਖਸ਼ਿਸ਼, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਕ ਹੀ ਕਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਦੇ ਮਹਾਂਵਾਕ ਅਨੁਸਾਰ ਪਾਤਸ਼ਾਹ ਜੀ ਦੀ ਅਗੰਮੀ ਬਖਸ਼ਿਸ਼ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ ਦੇ ਮਹਾਂਵਾਕ ਅਨੁਸਾਰ ਪਾਤਸ਼ਾਹ ਜੀ ਦੀ ਅਗੰਮੀ ਬਖਸ਼ਿਸ਼ ਬਾਣੀ ਗੁਰੂ ਦਾ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ। ਸੰਗਤ ਰੂਪ ਦੇ ਵਿੱਚ ਜੁੜ ਬੈਠ ਕੇ ਆਪਾਂ ਜੀਵਨ ਦਾ ਲਾਹਾ ਲਿਆ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕੌਮ ਦੇ ਜਥੇਦਾਰ ਰਾਮਗੜ੍ਹੀਆ ਮਿਸਲ ਦੇ ਬਾਨੀ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਦਾ ਅੱਜ ਤਿੰਨ ਸੌ ਦੋ ਸਾਲਾਂ ਜਨਮ ਦਿਹਾੜਾ ਆਪਾਂ ਸੰਗਤ ਰੂਪ ਦੇ ਵਿੱਚ ਵਿੱਚ ਜੁੜ ਬੈਠ ਕੇ ਮਨਾ ਰਹੇ ਹਾਂ। ਸਮੂਹ ਸਿੱਖ ਸੰਗਤ ਲੱਖ ਲੱਖ ਵਧਾਈ ਦੇ ਪਾਤਰ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤ ਰੂਪ ਦੇ ਵਿੱਚ ਆਪਾਂ ਜੁੜ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਾਤਸ਼ਾਹ ਜੀ ਦਾ ਫੈਸਲਾ ਹੈ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾ। ਸੰਗਤ ਅਕਾਲ ਪੁਰਖ ਵਾਹਿਗੁਰੂ ਦਾ ਸਕੂਲ ਹੈ, ਜਿੱਥੇ ਆ ਕੇ ਆਪਾਂ ਹਰੀ ਦੇ ਗੁਣ ਸਿੱਖਣੇ ਹੁੰਦੇ ਹਨ, ਕੁਝ ਨਾ ਕੁਝ ਸਿੱਖ ਕੇ ਜੀਵਨ ਦੇ ਵਿੱਚ ਕਮਾ ਕੇ ਆਪਣੇ ਘਰ ਜਾਣਾ ਹੁੰਦਾ। ਜਿਵੇਂ ਦੁਨਿਆਵੀ ਸਕੂਲ ਦੇ ਵਿੱਚ ਆਪਾਂ ਦੁਨਿਆਵੀ ਵਿੱਦਿਆ ਲੈਂਦੇ ਹਾਂ ਔਰ ਦੁਨਿਆਵੀ ਤਰੱਕੀ ਕਰਦੇ ਹਾਂ, ਪਰ ਸੰਗਤ ਅਕਾਲ ਪੁਰਖ ਵਾਹਿਗੁਰੂ ਦਾ ਸਕੂਲ ਜਿੱਥੇ ਮਨ ਨੇ ਅਧਿਆਤਮਕ ਤਰੱਕੀ ਕਰਨੀ ਹੈ, ਪਰ ਜਿਨ੍ਹਾਂ ਨੇ ਅਧਿਆਤਮਕ ਤਰੱਕੀਆਂ ਕੀਤੀਆਂ, ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਕੌਮ ਦੇ ਜਥੇਦਾਰ ਦੇ ਰੂਪ ਦੇ ਵਿੱਚ ਜਥੇਦਾਰੀਆਂ ਕੀਤੀਆਂ, ਰਾਮਗੜ੍ਹੀਆ ਮਿਸਲ ਮਾਲਕ ਨੇ ਬਖਸ਼ਿਸ਼ ਕਰਕੇ ਸੇਵਾ ਲੈਣੀ ਪ੍ਰਵਾਨ ਕੀਤੀ, ਅਨੇਕਾਂ ਜੰਗਾਂ ਯੁੱਧਾਂ ਲੜੀਆਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਚਾਹੇ ਪਿਤਾ ਭਗਵਾਨ ਸਿੰਘ ਜੀ, ਉਹਨਾਂ ਦਾ ਜੀਵਨ ਵੀ ਬਾਣੀ ਗੁਰੂ ਨੂੰ ਸਮਰਪਿਤ, ਦਾਦਾ ਹਰ ਹਰਦਾਸ ਸਿੰਘ ਜੀ, ਸੋ ਉਹਨਾਂ ਦਾ ਵੀ ਜੀਵਨ ਮਾਲਕ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਦੀਵੀ ਕਾਲ ਲਈ ਗੁਰ ਇਤਿਹਾਸ ਇਤਿਹਾਸਕ ਸਥਾਨਾਂ ਦੇ ਰੂਪ ਦੇ ਵਿੱਚ ਸਾਡਾ ਮਾਰਗ ਦਰਸ਼ਨ ਕਰ ਰਹੇ ਹਨ। ਅਗਰ ਇੱਕ ਪਾਸੇ ਜ਼ੁਲਮ ਸਿਰ ਚੜ੍ਹ ਕੇ ਬੋਲਿਆ ਤੇ ਦੂਜੇ ਪਾਸੇ ਉਸ ਜ਼ੁਲਮ ਨੂੰ ਤੇ ਜ਼ਾਲਮ ਨੂੰ ਜੜੋਂ ਖਤਮ ਕੀਤਾ। ਦਿੱਲੀ ਦੇ ਤਖਤ ਤੱਕ ਨੂੰ ਪੱਟ ਕੇ ਆਪਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਰਿਕਰਮਾ ਦੇ ਵਿੱਚ ਜਾਣ ਜਾਂਦੇ ਦਰਸ਼ਨ ਕਰਦੇ ਹਾਂ। ਜੋ ਰਾਮਗੜ੍ਹੀਆ ਬੁੰਗਾ, ਉੱਥੇ ਅੱਜ ਵੀ ਤਖਤ ਦੀ ਉਹ ਸਲੇਟ ਉਹ ਪੱਟੀ ਪਈ ਹੈ, ਜਿਹੜੀ ਦਿੱਲੀ ਤੋਂ ਘੋੜਿਆਂ ਦੇ ਮਗਰ ਬੰਨ੍ਹ ਕੇ ਲੈ ਕੇ ਆਂਦੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮੇਂ ਦੀ ਲੋੜ ਇਤਿਹਾਸ ਰਚਣ ਦੀ ਸੀ, ਗੁਰਸਿੱਖਾਂ ਬੇਪਰਵਾਹ ਹੋ ਕੇ ਇਤਿਹਾਸ ਰਚੇ। ਪਰ ਅੱਜ ਕੋਈ ਇਤਿਹਾਸ ਰਚਣ ਦੀ ਲੋੜ ਨਹੀਂ, ਅੱਜ ਲੋੜ ਹੈ ਰਚੇ ਇਤਿਹਾਸਾਂ ਨੂੰ ਸੰਭਾਲਣ ਦੀ। ਪਰ ਦੇਖਦੇ ਹਾਂ ਅੱਜ ਗੁਰਸਿੱਖ ਡੋਲ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਅਡੋਲ ਅਵਸਥਾ ਦੇ ਵਿੱਚ ਆ ਜਾਏ। ਜਿਨ੍ਹਾਂ ਦੇ ਮਨ ਅਡੋਲ ਅਵਸਥਾ ਦੇ ਵਿੱਚ ਆਏ, ਇਤਿਹਾਸ ਰਚਦਿਆਂ ਰਚ ਦਿੱਤੇ, ਪਰ ਸੀ ਤੱਕ ਨਹੀਂ ਉਚਾਰੀ। ਰੋਜ਼ ਅਰਦਾਸ ਬੇਨਤੀ ਕਰਦੇ ਹਾਂ, ਰੋਜ਼ ਪਾਤਸ਼ਾਹ ਜੀ ਦੇ ਵਚਨ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਾਹੀਆਂ, ਚਰਖੀਆਂ ਤੇ ਚੜ੍ਹੇ, ਤਾਂ ਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਇਤਿਹਾਸ ਵਿਚਾਰਨ ਲੱਗ ਜਾਈਏ। ਇਹੋ ਜਿਹੇ ਇਤਿਹਾਸ ਰਚੇ ਕਿ ਸੁਣ ਕੇ ਮਨ ਵੈਰਾਗੀ ਹੋ ਜਾਂਦਾ ਹੈ, ਪਰ ਵਿਚਾਰਨ ਦੀ ਲੋੜ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਅਗਰ ਇਤਿਹਾਸ ਸੁਣ ਕੇ ਮਨ ਵੈਰਾਗੀ ਹੋ ਰਿਹਾ, ਜਿਨ੍ਹਾਂ ਨੇ ਰਚਿਆ ਉਹਨਾਂ ਤਾਂ ਸੀ ਤੱਕ ਨਹੀਂ ਉਚਾਰੀ। ਜੋ ਅੱਜ ਹਾਲਾਤ ਕੌਮ ਦੇ ਬਣ ਰਹੇ ਨੇ, ਕਿਤੇ ਸਾਨੂੰ ਇਤਿਹਾਸ ਰਚਣਾ ਪੈ ਜਾਏ, ਅਸੀਂ ਤੇ ਭਗੌੜੇ ਖੜੇ ਹਾਂ। ਜੇ ਸੁਣ ਕੇ ਮਨ ਵੈਰਾਗੀ ਹੋ ਰਿਹਾ ਹੈ ਤੇ ਰਚਣ ਲੱਗਿਆਂ ਅਸੀਂ ਠਹਿਰ ਨਹੀਂ ਸਕਦੇ। ਜਿਨ੍ਹਾਂ ਨੇ ਰਚੇ ਆਖਰ ਕਿਹੜੀਆਂ ਕਮਾਈਆਂ ਸੀ, ਅਡੋਲ ਅਵਸਥਾਵਾਂ ਕਿਵੇਂ ਬਣੀਆਂ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਆਖਰ ਉਹਨਾਂ ਗੁਰਸਿੱਖਾਂ ਦੀਆਂ ਕਿਹੜੀਆਂ ਕਮਾਈਆਂ ਸੀ, ਇਤਿਹਾਸ ਰਚਦਿਆਂ ਰਚ ਦਿੱਤੇ, ਸੀ ਤੱਕ ਨਹੀਂ ਉਚਾਰੀ। ਪਾਤਸ਼ਾਹ ਜੀ ਦਾ ਬਚਨ ਕਹਿੰਦੇ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ, ਕਮਾਈ ਕਿਹੜੀ? ਬੋਲਣਾ ਜੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜਿਨ੍ਹਾਂ ਇੱਕ ਮਨ ਇੱਕ ਚਿੱਤ ਹੋਣ ਦੇ ਲਈ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ, ਇਤਿਹਾਸ ਰਚਦਿਆਂ ਰਚ ਦਿੱਤੇ ਪਰ ਸੀ ਤੱਕ ਨਹੀਂ ਉਚਾਰੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਰੋਜ਼ ਆਪਾਂ ਪਾਤਸ਼ਾਹ ਜੀ ਦੇ ਬਚਨ ਪੜ੍ਹਦੇ ਹਾਂ। ਅਗਰ ਰਸਨਾ ਦੇ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਕੀਤਾ ਜਾਏ ਔਰ ਰਸਨਾ ਤੋਂ ਪ੍ਰਗਟ ਹੋਈ ਆਵਾਜ਼ ਨੂੰ ਆਪਣੇ ਕੰਨਾਂ ਦੁਆਰਾ ਸੁਣਿਆ ਜਾਏ, ਬਾਣੀ ਗੁਰੂ ਤੇ ਵਿਸ਼ਵਾਸ ਕਰਕੇ ਮਾਲਕ ਦਾ ਸ਼ੁਕਰਾਨਾ ਕੀਤਾ ਜਾਏ, ਇਸ ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ ਹਨ ਤੇ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ ਹੈ। ਪਾਤਸ਼ਾਹ ਜੀ ਦੇ ਵਚਨ ਆਪਾਂ ਰੋਜ਼ ਪੜ੍ਹਦੇ ਹਾਂ। ਸੱਚੇ ਪਾਤਸ਼ਾਹ ਜੀ ਦਾ ਹੁਕਮ ਰੋਜ਼ ਪੜ੍ਹਦੇ ਹਾਂ, ਗਾਵੀਐ ਔਰ ਰਸਨਾ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਕਰਨਾ, ਸੁਣੀਐ ਘੱਟੋ ਘੱਟ ਇੰਨੀ ਆਵਾਜ਼ ਵਿੱਚ ਬੋਲ ਕੇ ਸ਼ੁਕਰਾਨਾ ਜ਼ਰੂਰ ਕਰੀਏ ਕਿ ਰਸਨਾ ਦਾ ਬੋਲਿਆ ਸਾਡੇ ਕੰਨਾਂ ਤੱਕ ਪਹੁੰਚ ਜਾਏ। ਮਨ ਰੱਖੀਏ ਭਾਉ, ਜਦੋਂ ਸ਼ੁਕਰਾਨਾ ਕਰਨਾ ਬਾਣੀ ਗੁਰੂ ਤੇ ਸ਼ੰਕਾ ਨਹੀਂ ਕਰਨੀ। ਸਿਮਰਤ ਸਾਸ ਗਰਾਸ ਪੂਰਨ ਵਿਸ਼ਵਾਸ, ਸੋ ਕਿਉ ਮਨੋ ਵਿਸਾਰੀਐ ਜੀ। ਪੂਰਨ ਵਿਸ਼ਵਾਸ ਕਰਕੇ ਮਾਲਕ ਦਾ ਸ਼ੁਕਰਾਨਾ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਰੱਖੀਏ ਭਾਉ, ਅਗਰ ਪੂਰਾ ਵਿਸ਼ਵਾਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਮਨ ਦੇ ਵਿੱਚ ਭਾਉ ਭਾਵਨੀ ਰੱਖ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਕਿਰਪਾ ਕੀ ਹੁੰਦੀ ਹੈ? ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਇਸ ਜੀਵਨ ਦੇ ਵਿੱਚੋਂ ਦੁੱਖ, ਦਲਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਕੱਟੀਆਂ ਜਾਂਦੀਆਂ ਹਨ। ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ ਹੈ। ਫਿਰ ਸਰਵਣ ਕਰ ਲਓ, ਗੁਰਦੁਆਰਾ ਪ੍ਰਬੰਧਕ ਕਮੇਟੀ, ਆਪ ਜੀ ਸਿੱਖ ਸੰਗਤ ਦਾ ਸਹਿਯੋਗ। ਇਹ ਜੋ ਆਪਾਂ ਦਿਹਾੜੇ ਮਨਾ ਰਹੇ ਹਾਂ, ਇੱਕੋ ਹੀ ਇੱਕ ਉਪਰਾਲਾ ਹੈ। ਸਾਰੇ ਗੁਰਮੁਖਾਂ ਦੇ ਸੰਯੋਗ ਦੇ ਨਾਲ ਇੱਕੋ ਹੀ ਇੱਕ ਉਪਰਾਲਾ ਹੈ। ਉਹ ਕੀ ਉਪਰਾਲਾ ਹੈ? ਰੋਜ਼ ਅਰਦਾਸਾਂ ਬੇਨਤੀਆਂ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦਾ ਹੀ ਭਲਾ ਹੋ ਜਾਏ। ਸਰਬੱਤ ਦੇ ਭਲੇ ਤੋਂ ਭਾਵ ਹੈ ਵੀ ਹਰ ਜੀਵਨ ਦਾ ਭਲਾ ਹੋ ਜਾਏ। ਦਾਸ ਵੀ ਨੇ ਵੀ ਆਖ ਦਿੱਤਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਆਪ ਜੀ ਨੇ ਵੀ ਆਖਿਆ ਕਿ ਕਹਿਣ ਦੇ ਨਾਲ ਸਰਬੱਤ ਦਾ ਭਲਾ ਹੋ ਜਾਏਗਾ? ਨਹੀਂ ਹੋ ਸਕਦਾ। ਸਾਰਿਆਂ ਦਾ ਹੀ ਭਲਾ ਹੋ ਜਾਏ, ਉਹਦੇ ਲਈ ਸਾਨੂੰ ਕੀ ਕਰਨਾ ਪਏਗਾ? ਜਿਹੜਾ ਬਚਨ ਸਤਿਗੁਰਾਂ ਦੇ ਸਨਮੁਖ ਹੋ ਕੇ ਆਪਾਂ ਰੋਜ਼ ਕਰਦੇ ਹਾਂ, ਕੀ ਬਚਨ ਕਰਦੇ ਹਾਂ? ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਕੀ ਅਰਦਾਸ ਹੈ? ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਜੇ ਆਪਾਂ ਸਾਰੇ ਮਾਲਕ ਦਾ ਸ਼ੁਕਰਾਨਾ ਸੰਗਤ ਰੂਪ ਦੇ ਵਿੱਚ ਕਰ ਲਈਏ, ਆ ਜਿਵੇਂ ਪਾਤਸ਼ਾਹ ਜੀ ਨੇ ਆਪਾਂ ਨੂੰ ਇੱਕ ਉਪਰਾਲਾ ਬਖਸ਼ਿਸ਼ ਕੀਤਾ, ਤਾਂ ਕਿਰਪਾ ਕੀ ਹੋਏਗੀ? ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ, ਸਾਰੇ ਹੀ ਪਰਿਵਾਰ ਸੁਖੀ ਹੋ ਸਕਦੇ ਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਕੁਝ ਘੜੀਆਂ ਨੇਤਰ ਬੰਦ ਕਰਕੇ ਇੱਕ ਦੂਜੇ ਦੀ ਆਵਾਜ਼ ਦੇ ਨਾਲ ਆਵਾਜ਼ ਮਿਲਾ ਕੇ ਆਪਾਂ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਨਾ ਹੈ, ਕਿਉਂਕਿ ਸੰਗਤ ਵਿੱਚ ਬੈਠੇ ਹਾਂ। ਪਾਤਸ਼ਾਹ ਜੀ ਦਾ ਫੈਸਲਾ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ। ਜੀ ਉਹ ਬਹੁਤ ਵੱਡੇ ਭਾਗ ਹੋਣ ਤਾਂ ਸੰਗਤ ਪ੍ਰਾਪਤ ਹੁੰਦੀ ਹੈ। ਭਾਗਾਂ ਤੋਂ ਹੀਣਾ ਸੰਗਤ ਵਿੱਚ ਨਹੀਂ ਜੁੜ ਸਕਦਾ। ਵੱਡੇ ਭਾਗ ਨੇ, ਮਾਲਕ ਨੇ ਆਪਾਂ ਨੂੰ ਸੰਗਤ ਬਖਸ਼ੀ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਸੰਗਤ ਬਖਸ਼ੀ ਹੈ, ਵੱਡਿਆਂ ਭਾਗਾਂ ਦੀ ਨਿਸ਼ਾਨੀ। ਪਰ ਆਪਣੇ ਆਪ ਦੇ ਨਾਲ ਇੱਕ ਸਵਾਲ ਕਰੀਏ, ਕਿਸੇ ਦੂਸਰੇ ਨੂੰ ਜਵਾਬ ਦੇਣ ਦੀ ਲੋੜ ਨਹੀਂ। ਅਸੀਂ ਆਪਣੇ ਆਪ ਨਾਲ ਸਵਾਲ ਕਰਨਾ ਤੇ ਆਪਣੇ ਆਪ ਤੋਂ ਜਵਾਬ ਲੈਣਾ। ਸਵਾਲ ਕੀ ਕਰਨਾ ਤੇ ਜਵਾਬ ਆਪਣੇ ਆਪ ਤੋਂ ਕੀ ਲੈਣਾ? ਆਪਣੇ ਆਪ ਨਾਲ ਸਵਾਲ ਕਰੀਏ, ਕੀ ਅਸੀਂ ਚਿੰਤਾ ਮੁਕਤ ਹਾਂ?
ਚਿੰਤਾ ਮੁਕਤ ਹਾਂ।
ਕੀ ਅਸੀਂ ਚਿੰਤਾ ਮੁਕਤ ਹਾਂ? ਕੋਈ ਨਾ ਕੋਈ ਚਿੰਤਾ ਤੇ ਹੈ।
ਹੈ ਜੀ, ਸ਼ਬਦ ਹੈ।
ਕਿਸੇ ਨੂੰ ਬੱਚਿਆਂ ਦੀ ਚਿੰਤਾ ਹੈ, ਪਰਿਵਾਰ ਦੀ ਚਿੰਤਾ ਹੈ, ਕਾਰੋਬਾਰ ਦੀ ਚਿੰਤਾ, ਸਿਹਤ ਦੀ ਚਿੰਤਾ ਹੈ, ਕਿਸੇ ਨੂੰ ਕੁਝ ਦੇਣ ਦੀ ਚਿੰਤਾ, ਕਿਸੇ ਤੋਂ ਕੁਝ ਲੈਣ ਦੀ ਚਿੰਤਾ। ਵਿਸ਼ਾ ਵੱਖਰਾ ਹੋ ਸਕਦਾ, ਪਰ ਅੱਖ ਖੁੱਲ੍ਹਣ ਤੋਂ ਲੈ ਕੇ ਸੌਣ ਤੱਕ ਕੋਈ ਨਾ ਕੋਈ ਚਿੰਤਾ ਦਾ ਵਿਸ਼ਾ ਸਾਡੇ ਜੀਵਨ ਦੇ ਨਾਲ ਚੱਲਦਾ ਹੈ। ਕੀ ਅਸੀਂ ਚਾਹੁੰਦੇ ਹਾਂ ਚਿੰਤਾ ਮੁਕਤ ਹੋ ਜਾਈਏ? ਹਰ ਕੋਈ ਚਾਹੁੰਦਾ ਹੈ ਕਿ ਅਸੀਂ ਚਿੰਤਾ ਮੁਕਤ ਹੋ ਜਾਈਏ। ਅਗਰ ਮਾਲਕ ਨੇ ਇਹਨਾਂ ਗੁਰਸਿੱਖਾਂ ਤੋਂ ਸੇਵਾਵਾਂ ਲਈਆਂ, ਸਾਨੂੰ ਚਿੰਤਾ ਮੁਕਤ ਕਰਨ ਦੇ ਲਈ ਸੇਵਾਵਾਂ ਲਈਆਂ, ਪਰ ਅਸੀਂ ਅੱਜ ਚਿੰਤਾ ਦੇ ਵਿੱਚ ਕਿਉਂ ਹਾਂ? ਕਿਉਂਕਿ ਸਾਡਾ ਜੀਵਨ ਗੁਰਮਤਿ ਦੇ ਅਨੁਕੂਲ ਨਹੀਂ ਰਿਹਾ। ਅਗਰ ਅਸੀਂ ਚਾਹੁੰਦੇ ਹਾਂ ਚਿੰਤਾ ਮੁਕਤ ਹੋ ਜਾਈਏ ਤਾਂ ਕੀ ਕਰਨਾ ਪਏਗਾ? ਪਾਤਸ਼ਾਹ ਜੀ ਦਾ ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਪੂਰੇ ਗੁਰ ਕਾ ਸੁਣ ਉਪਦੇਸ਼। ਕੀ ਉਪਦੇਸ਼ ਹੈ? ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ। ਅਗਰ ਹਰ ਸਵਾਸ ਦੇ ਨਾਲ ਮਾਲਕ ਦਾ ਸ਼ੁਕਰਾਨਾ ਕਰ ਲਈਏ, ਹੱਥਾਂ ਪੈਰਾਂ ਨਾਲ ਕਰਮ ਤੇ ਸੁਰਤ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਲਾ ਦਈਏ ਤਾਂ ਕਿਰਪਾ ਕੀ ਹੋਏਗੀ? ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਇਹ ਮਨ ਅਚਿੰਤ ਅਵਸਥਾ ਵਿੱਚ ਚਲਾ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਉਦਮ ਗੁਰਸਿੱਖ ਨੇ ਕਰਨਾ, ਕਿਰਪਾ ਸਤਿਗੁਰਾਂ ਨੇ ਕਰਨੀ ਹੈ। ਪਾਤਸ਼ਾਹ ਜੀ ਦਾ ਬਚਨ, ਉਦਮ ਕਰਿੰਦਿਆਂ ਜੀਉ ਤੂੰ। ਅਗਰ ਅਸੀਂ ਜੀਵਨ ਦੇ ਵਿੱਚ ਹਰ ਕਰਮ ਦੇ ਲਈ ਉਦਮ ਕਰਦੇ ਹਾਂ ਤਾਂ ਹਰ ਕਰਮ ਦੇ ਨਾਲ ਇੱਕ ਮਾਲਕ ਦਾ ਸ਼ੁਕਰਾਨੇ ਦਾ ਵੀ ਉਦਮ ਕਰ ਲਈਏ, ਸੇਵਾ ਸਿਮਰਨ ਦਾ ਵੀ ਉਦਮ ਕਰ ਲਈਏ। ਉਦਮ ਕਰਿੰਦਿਆਂ ਜੀਉ ਤੂੰ, ਤਮਾਮ ਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ। ਨਾਨਕ ਉਤਰੀ ਚਿੰਤ, ਨਾਨਕ ਆਪ ਚਿੰਤਾ ਮੁਕਤ ਕਰੇਗਾ। ਮਾਲਕ ਸਾਨੂੰ ਆਪ ਚਿੰਤਾ ਮੁਕਤ ਕਰੇਗਾ। ਜਿਹੜੇ ਚਿੰਤਾ ਮੁਕਤ ਹੋਏ, ਇਤਿਹਾਸ ਰਚਦਿਆਂ ਰਚ ਦਿੱਤੇ, ਸੀ ਤੱਕ ਨਹੀਂ ਉਚਾਰੀ। ਉਹਨਾਂ ਯੋਧਿਆਂ ਦਾ, ਉਹਨਾਂ ਜਥੇਦਾਰਾਂ ਦੇ ਅੱਜ ਆਪਾਂ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜੁੜ ਬੈਠੇ ਹਾਂ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਘੜੀਆਂ ਨੇਤਰ ਬੰਦ ਕਰਕੇ ਪੂਰਾ ਧਿਆਨ ਆਪਣੀ ਆਵਾਜ਼ ਵਿੱਚ ਇਕਾਗਰ ਕਰਕੇ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰੀਏ। ਆ ਜਿਵੇਂ ਬਿਲਡਿੰਗ ਨੂੰ ਰੋਕਣ ਲਈ ਦੀਵਾਰਾਂ ਦੀ, ਥੰਮਾਂ ਦੀ ਜ਼ਰੂਰਤ ਹੈ, ਠੀਕ ਇਸੇ ਤਰ੍ਹਾਂ ਮਨ ਨੂੰ ਇਕਾਗਰ ਕਰਨ ਦੇ ਲਈ ਵਾਹਿਗੁਰੂ ਦੇ ਸਿਮਰਨ ਦੀ ਜ਼ਰੂਰਤ ਹੈ। ਜਿਉ ਮੰਦਰ ਕੋ ਥੰਮ ਹੈ ਥੰਮ, ਤਿਉ ਗੁਰ ਕਾ ਸ਼ਬਦ ਮਨ ਅਸਥਮ। ਜਿਵੇਂ ਬਿਲਡਿੰਗ ਨੂੰ ਰੋਕਣ ਲਈ ਦੀਵਾਰਾਂ ਥੰਮਾਂ ਦੀ ਜ਼ਰੂਰਤ ਪੈਂਦੀ ਹੈ, ਠੀਕ ਉਸੇ ਤਰ੍ਹਾਂ ਮਨ ਨੂੰ ਇਕਾਗਰ ਕਰਨ ਦੇ ਲਈ ਮਾਲਕ ਦੇ ਸ਼ੁਕਰਾਨੇ ਦੀ ਜ਼ਰੂਰਤ ਪੈਂਦੀ ਹੈ। ਪਰ ਜੇ ਸ਼ੁਕਰਾਨਾ ਕਰਦੇ ਆ ਮਨ ਦੀ ਇਕਾਗਰਤਾ ਬਣ ਜਾਏ ਤਾਂ ਕਿਰਪਾ ਕੀ ਹੋਏਗੀ? ਰੋਜ਼ ਪੜ੍ਹਦੇ ਆ ਪਾਤਸ਼ਾਹ ਜੀ ਦੇ ਬਚਨ। ਕੀ ਪੜ੍ਹਦੇ ਆ? ਸਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜੀਵਨ ਦਾ ਹਰ ਕਾਰਜ ਰਾਸ ਆ ਜਾਏਗਾ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤ ਰੂਪ ਦੇ ਵਿੱਚ ਜੁੜ ਪਾਤਸ਼ਾਹ ਜੀ ਦਾ ਕੁਝ ਘੜੀਆਂ ਸ਼ੁਕਰਾਨਾ ਕਰੀਏ, ਕਿਉਂਕਿ ਅੱਜ ਸਮਾਂ ਬੜਾ ਖਤਰਨਾਕ, ਬੜਾ ਭਿਆਨਕ ਚੱਲ ਰਿਹਾ। ਜੰਗ ਦੇ ਕਿਨਾਰੇ ਦੇ ਉੱਤੇ ਬੈਠੇ ਆ, ਪਤਾ ਨਹੀਂ ਕਿੰਨਾ ਕਿਹੜੇ ਵੇਲੇ ਨੁਕਸਾਨ ਹੋ ਜਾਣਾ। ਪਰ ਇੱਕ ਸਿਮਰਨ, ਇੱਕ ਬੰਦਗੀ, ਇੱਕ ਮਾਲਕ ਦਾ ਸ਼ੁਕਰਾਨਾ ਜਿਹੜਾ ਸਮੇਂ ਨੂੰ ਟਾਲ ਸਕਦਾ ਹੈ। ਸਰਬੱਤ ਦੇ ਭਲੇ ਦੇ ਲਈ ਆਪਾਂ ਇੱਕ ਉਪਰਾਲਾ ਪਾਤਸ਼ਾਹ ਜੀ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਨੇਤਰ ਬੰਦ ਕਰਕੇ।